ਇਹ ਜੀ ਸਾਡੇ ਹੰਸਾਂ ਦਾ ਜੋੜਾ ਮੀਰਾ ਤੇ ਸਰਸਵਤੀ ਏ। ਇਹ ਦੋਨੇ 1 ਮਹੀਨੇ ਦਾ ਇਹਦਾ ਫਰਕ ਆ। ਮੀਰਾ 14 ਫਰਵਰੀ ਨੂੰ ਹੋਈ ਸੀ ਤੇ ਸਰਸਵਤੀ 11 ਜਨਵਰੀ ਨੂੰ ਹੋਈ ਸੀ। ਇਹ ਮੀਰਾ ਏ, ਪਰ ਲੱਗਦੀਆਂ ਦੋਨੇ ਹੀ ਐ ਆ, ਇਕੱਠੀਆਂ ਏ, ਕਿਉਂਕਿ ਮੀਰਾ ਨੇ ਵੀ ਜਿਹੜਾ ਕੱਦ ਕਾਠ ਏ ਉਹ ਬਹੁਤ ਵਧੀਆ ਕੱਢਿਆ। ਮੀਰਾ ਵੀ ਰਾਜ ਬੁੱਲ ਦੀ ਏ ਤੇ ਸਰਸਵਤੀ ਵੀ ਰਾਜ ਬੁੱਲ ਦੀ ਏ। ਤੇ ਇਹ ਮੀਰਾ ਏ ਤੇ ਉਹ ਸਰਸਵਤੀ ਏ, ਦੋਨੇ ਇਕੱਠੀਆਂ ਹੀ ਰਹਿੰਦੀਆਂ ਏ। ਭਲਾ ਹਨੇਰੀ ਆਵੇ, ਭਲਾ ਤੂਫਾਨ ਆਵੇ। ਤੇ ਰਾਤ ਨੂੰ ਅਸੀਂ ਇੱਕ ਨੂੰ ਅੰਦਰ ਕਰ ਦਈਏ, ਜਿਵੇਂ ਰਾਤ ਬਹੁਤ ਹਨੇਰੀ ਆਈ ਸੀ, ਤੇ ਦੂਜੀ ਫਿਰ ਬੋਲਣ ਲੱਗ ਪੈਂਦੀ ਏ ਕਿ ਮੈਨੂੰ ਵੀ ਇਹਦੇ ਕੋਲ ਹੀ ਕਰੋ। ਤੇ ਸੁਨੱਖੀ ਅਜੇ ਸਾਡੀ ਸਰਸਵਤੀ ਏ, ਕਿਉਂਕਿ ਬਹੁਤ ਸੋਹਣੀ ਸਰਸਵਤੀ, ਇਹਦੇ ਕੰਨ ਵਗੈਰਾ ਪੂਰੇ, ਯਾਨੀ ਕਿ ਜਿਵੇਂ ਮੀਰਾ ਦੇ ਥੋੜ੍ਹੇ ਜਿਹੇ ਘੱਟ ਆ ਰਾਧਾ ਵੱਲੋਂ, ਰਾਧਾ ਦੇ ਵੀ ਥੋੜ੍ਹੇ ਜਿਹੇ, ਰਾਧਾ ਪਿਓਰ ਨਹੀਂ ਹੈਗੀ ਗੀਰ, ਉਹਦੀ ਜਿਹੜੀ ਮਦਰ ਆ ਉਹ ਦੇਸੀ ਸੀ, ਉਹਨੂੰ ਗੀਰ ਦਾ ਸੀਮਨ ਲੱਗਾ ਸੀ, ਕਿਉਂਕਿ ਰਾਧਾ ਆਪਾਂ ਖਰੀਦੀ ਸੀ ਤੇ ਸੋਨਾ ਆਪਣੇ ਘਰ ਦੀ ਏ। ਤੇ ਇਹ ਜਿਹੜੀ ਏ ਸਰਸਵਤੀ ਤੇ ਮੀਰਾ, ਇਹ ਨਵੀਂ ਆਪਣੀ ਜਮਣਾ ਆਈ ਏ।